ਵੈਕੁਰਜੀ ਕਾ ਖਾਲਸਾ ਵੈਕੁਰਜੀ ਫਤਿਹ ਮਨਜੋਤ ਬਾਈ ਖੜਾ ਅਸੀਂ ਸਵੇਰ ਦੇ ਹੀ ਤੇ ਸਵੇਰ ਤੋਂ ਲੈ ਕੇ ਅਸੀਂ ਪਹਿਲਾਂ ਵੀ ਮੈਂ ਮਨਜੋਤ ਬਾਈ ਨਾਲ ਜਦੋਂ ਬਾਹਰ ਸੀਗਾ ਉਹਦੇ ਮੈਂ ਗੱਲਾਂ ਪਤਾ ਕਰਦਾ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਇਹ ਪਲਾਨਿੰਗ ਬਣਨੀ ਚਾਹੀਦੀ ਆ ਤੇ ਅਸੀਂ ਨਾ ਇਹ ਚੀਜ਼ ਸੋਚੀ ਅੱਜ ਸਾਰੇ ਬਾਈ ਪਾਲ ਜੀ ਵੀ ਖੜੇ ਨੇ ਸੋਹੀ ਸਾਹਿਬ ਵੀ ਖੜੇ ਨੇਗੇ ਕਿਉਂਕਿ ਮੈਂ ਮਨਜੋਤ ਬਾਈ ਨਾਲ ਲੰਮੇ ਸਮੇਂ ਤੋਂ ਪਿਛਲੇ 23 ਦੇ ਵਿੱਚ ਵੀ ਕੰਮ ਕਰਿਆ ਸੀ ਅਸੀਂ ਇਹਦਾ ਥੱਲੇ ਲਾ ਕੇ ਕੰਮ ਕਰਦੇ ਆਂ ਤੇ ਹੁਣ ਮੇਰੀ ਜਿਹੜੀ ਬੇਨਤੀ ਆ ਸਾਰੀਆਂ ਸੰਸਥਾਵਾਂ ਸਾਰੀਆਂ ਐਨਜੀਓ ਬਹੁਤ ਸੋਹਣਾ ਕੰਮ ਕਰ ਰਹੀਆਂ ਨੇ ਗਿਆ ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ ਹੈਗੀ ਜਿੰਨੀਆਂ ਵੀ ਸਿੱਖ ਜਥੇਬੰਦਿਆਂ ਨੇ ਨੌਜਵਾਨ ਨੇ ਕਲਾਕਾਰ ਨੇ ਬਹੁਤ ਸੋਹਣਾ ਕੰਮ ਕਰ ਰਹੇ ਨੇ ਪਰ ਉਹਨਾਂ ਦੇ ਚਰਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੇਰੀ ਬੇਨਤੀ ਆ ਮਨਜੋਤ ਜੀ ਨੇ ਮੈਨੂੰ ਇਹ ਗੱਲ ਕਹੀ ਆ ਵੀ ਸਪੈਸ਼ਲੀ ਇਹ ਗੱਲ ਨੂੰ ਆਪਾਂ ਬੋਲ ਕੇ ਲੋਕਾਂ ਅੱਗੇ ਲੈ ਕੇ ਜਾਈਏ ਬੇਨਤੀ ਕਿਹੜੀ ਆ ਕਿ ਇੱਕ ਦਿਨ ਆਪਾਂ ਇਕੱਠੇ ਹੋ ਕੇ ਇੱਕ ਦਿਨ ਇੱਕ ਮੀਟਿੰਗ ਰੱਖੀਏ ਅਸੀਂ ਤਾਂ ਦੇਖੋ ਇੱਥੇ ਕੰਮ ਕਰਾਂਗੇ ਜਿੱਥੇ ਵੀ ਸਾਡੀ ਮਨਜੋਤ ਡਿਊਟੀ ਲਾ ਦੂ ਪਾਲ ਬਾਈ ਡਿਊਟੀ ਲਾ ਦੂ ਮੈਂ ਤਾਂ ਇੱਕ ਮੂਰਖ ਜਾਣ ਚਾਣਾ ਮੈਂ ਤਾਂ ਇੱਕ ਏਜੰਟਾਂ ਨਾਲ ਲੜਾ ਲਓ ਸਰਕਾਰ ਨਾਲ ਲੜਾਓ ਚਲ ਪੁਲਿਸ ਨਾਲ ਲੜਾ ਲਾ ਲਓ ਮੈਂ ਤਾਂ ਉਹ ਲੜਨ ਲਈ ਬੰਦਾ ਠੀਕ ਆ ਨਾ ਗੱਲ ਮੈਂ ਕਿਸੇ ਵੀ ਜ਼ਿੰਮੇਵਾਰੀ ਜਿਵੇਂ ਤੁਸੀਂ ਕਹੋਗੇ ਉਹ ਤੁਨਾ ਚੀਜ਼ਾਂ ਬਾਰੇ ਮੈਨੂੰ ਨਹੀਂ ਪਤਾ ਹੈਗਾ ਪਰ ਮਨਜੋਤ ਬਾਈ ਨੇ ਇਹ ਕਿਹਾ ਵੀ ਆਪਾਂ ਇੱਕ ਦਿਨ ਕਿਸੇ ਗੁਰੂ ਘਰ ਦੇ ਵਿੱਚ ਮੀਟਿੰਗ ਰੱਖ ਕੇ ਅੱਗੇ ਰੋਡ ਮੈਪ ਅੱਗੇ ਪਲਾਨ ਬਣਾ ਕੇ ਜਿਹੜਾ ਕਿ ਅੱਗੇ ਕਿਵੇਂ ਖੜਾਣਾ ਨੇ ਵੇਠਣਾ ਤੇ ਕਿਵੇਂ ਕਿਵੇਂ ਸੰਸਥਾਾਂ ਵਿੱਚ ਕਿਹੜੀ ਜੀ ਸੰਸਥਾ ਦੀ ਕਿਹੜੇ ਇਲਾਕੇ ਦੇ ਵਿੱਚ ਡਿਊਟੀ ਲੱਗੂ ਤੇ ਕਿਹੜੇ ਸੰਸਥਾ ਦੇ ਕਿਹੜੇ ਇਲਾਕੇ ਦੇ ਵਿੱਚ ਡਿਊਟੀ ਲੱਗੂ ਜੇ ਆਪਕੋ ਆਪਣਾ ਇਲਾਕਾ ਸੰਭਾਲ ਕੇ ਤੁਸੀਂ ਇਲਾਕਾ ਸੰਭਾਲਾ ਜਾਊਗਾ ਆਪਕੋ ਆਪਣੇ ਉੱਤੇ ਸੇਵਾ ਨਿਭਾਉਂਗੇ ਕਿਉਂਕਿ ਮੈਨੂੰ ਇੰਨੀ ਕੁ ਉਮੀਦ ਆ ਵੀ ਜਿਹੜੀਆਂ ਸੰਸਥਾਵਾਂ ਲੱਗੀਆਂ ਸਿੱਖ ਜੱਤੇ ਬੰਦੀਆਂ ਨੇ ਕਲਾਕਾਰ ਨੇ ਨੌਜਵਾਨ ਨੇ ਇਹ ਜਦੋਂ ਮੀਟਿੰਗ ਕਰਕੇ ਚੱਲਣਗੇ ਪੰਜਾਬ ਨੂੰ ਬਿਹਤਰੀਨ ਸੋਹਣੇ ਦੀ ਚੀੜੀ ਬਣਾ ਸਕਦੇ ਨੇ ਮੈਨੂੰ ਇੰਨਾ ਕੁ ਜੜੀਆਂ ਨਾਲ ਤੋਂ ਉਮੀਦਾਂ ਨੇ ਗਿਆ ਇਸ ਕਰਕੇ ਸਿਰ ਜੋੜ ਕੇ ਬੈਠਣਾ ਇੱਕ ਪਲੈਨਿੰਗ ਬਣਾ ਕੇ ਚੱਲਣਾ ਬੜੀ ਜ਼ਰੂਰੀ ਆ ਇਹ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ ਮਨਜੋਤ ਬਾਈ ਵੱਲੋਂ ਤੇ ਪਾਲ ਖਰੌਣ ਵੱਲੋਂ ਇਹਨਾਂ ਸਾਰਿਆਂ ਵੱਲੋਂ ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀ ਜਾਣੀ ਆ ਕੱਲ ਪਰਸੋਂ ਤੱਕਰ ਕਿ ਆਪਾਂ ਨੂੰ ਜਿਹੜਾ ਕਿ ਇੱਕ ਕੋਈ ਗੁਰਦੁਆਰਾ ਰੱਖਿਆ ਜਾਣਾ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਇਹ ਮੀਟਿੰਗ ਹੋਊ ਉੱਥੇ ਆ ਕੇ ਜਿਹੜੀਆਂ ਕਲਾਕਾਰ ਭਰਾ ਸਿੱਖ ਜਥੇਬੰਦੀਆਂ ਸਾਰੀਆਂ ਸਾਰਿਆਂ ਉੱਥੇ ਆ ਕੋ ਆਪੋ ਆਪਣੀਆਂ ਰਾਇ ਰੱਖ ਸਕਦੇ ਨੇ ਵੀ ਆਪਾਂ ਕਿਵੇਂ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਇਹਨਾਂ ਲੋਕਾਂ ਦਾ ਕਿਵੇਂ ਭਲਾ ਕਰ ਸਕਦੇ ਆ ਤੇ ਕਿਹੜੀ ਸਭਾ ਕਿੱਥੇ ਨਿਭਾ ਸਕਦੇ ਆ ਹੁਣ ਇੱਥੇ ਵੀਰ ਜੀ ਇੱਕ ਆਏ ਉਹ ਕਹਿੰਦੇ ਵੀ ਪਠਾਨਕੋਟ ਦੇ ਕਿਹਾ ਕਾਫੀ ਸਾਰੇ ਪਿੰਡ ਨੇ ਕਿਹਾ ਉੱਥੇ ਪਹੁੰਚਿਆ ਨਹੀਂ ਜਾ ਰਹਾ ਬਿਲਕੁਲ ਪਤਾ ਨਹੀਂ ਲੱਗਦਾ ਹੁਣ ਇਹਨਾਂ ਨੂੰ ਕਿਹੜਾ ਸੁਪਨਾ ਆਉਂਦਾ ਵਿਚਾਰਾ ਨੂੰ ਕੋਈ ਨਹੀਂ ਪਤਾ ਲੱਗਦਾ ਜੇਕਰ ਪਲੈਨਿੰਗ ਬਣਾਈ ਹੋ ਤਾਂ ਸਾਰੀ ਗੱਲ ਜਿਹੜੀ ਪਹੁੰਚਦੀ ਰਹੂਗੀ ਇੰਨੇ ਕ ਪਿੰਡ ਤੇ ਕਰਨੇ ਠੀਕ ਹੈ ਜੀ ਮਨਜੂਤ ਭਾਈ ਜੀ ਬਿਲਕੁਲ ਬਿਲਕੁਲ ਬਹੁਤ ਵਧੀਆ ਗੱਲ ਕਰ ਦਿੱਤੀ ਹੈ ਇਹ ਚਾਹੀਦੀ ਹੈ ਜ਼ਰੂਰੀ ਹੈ ਜੋ ਇਹ ਅੱਜ ਢਾਂਚਾ ਜਿਹੜਾ ਆਪਾਂ ਸਵਾਵਾ ਦਾ ਕਰ ਰਹੇ ਆਂ ਪਰ ਕਿੱਥੇ ਪਹੁੰਚਿਆ ਬਹੁਤ ਜਾ ਰਿਹਾ ਕਿੱਥੇ ਪਹੁੰਚੇ ਨਹੀਂ ਜਾ ਰਿਹਾ ਜੇ ਆਪਾਂ ਐਨਜੀਓ ਰਲ ਕੇ ਸਾਰੇ ਇੱਕ ਥਾਂ ਬੈਠ ਕੇ ਇੱਕ ਛੱਤ ਤਲੇ ਬੈਠ ਕੇ ਆਪਾਂ ਨਹੀਂ ਕਿੰਨੇ ਆਪਾਂ ਇੱਕ ਸੁਝਾਅ ਤੁਸੀਂ ਦੋਣ ਬਣ ਕੇ ਆਪਾਂ ਕੋਈ ਇਹ ਨਹੀਂ ਥੋਪ ਰਹੇ ਕੋਈ ਕੋਈ ਸਿੱਖਣ ਨੂੰ ਮਿਲੂਗਾ ਸਾਰੇ ਆਉਣ ਉੱਤੇ ਕੁਛ ਨਾ ਕੁਛ ਆਪਾਂ ਨਾਲੇ ਇਹਨਾਂ ਜੋ ਹੋਇਆ ਇਹਦੇ ਨਾਲੇ ਡਿਸਕਸ ਕੀਤੀ ਜਾਊਗੀ ਤੇ ਨਾਲੇ ਸਾਰੇ ਹੀ ਜੋੜ ਕੇ ਇੱਕ ਸਲਾਹ ਦਿੱਤੀ ਜਾਵੇ ਤੇ ਜੋ ਜੋ ਵੀ ਜੋਗ ਲੱਗੂਗੀ ਉਹ ਬਣਾਈ ਜਾਵੇ ਸਾਰੇ ਹੀ ਮੇਰਾ ਭਰਾਏ ਉਹਦੇ ਵਿੱਚ ਆਉਣਾ ਚਾਹੀਦਾ ਇੱਕ ਮੈਂ ਛੋਟੀ ਜੀ ਹੋਰ ਗੱਲ ਕਹਿਣਾ ਸੀਗਾ ਕਿ ਦੇਖੋ ਮੈਂ ਮਨਜੋਤ ਨਾਲ ਬਹੁਤ ਲੰਮੇ ਸਮੇਂ ਤੋਂ ਜੁੜਿਆ ਹੋਇਆ ਹਾਂ ਪਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਜਾਈ ਸੀਗੀ ਮੇਰੀ ਉਹ ਤਾਂ ਬਹੁਤ ਟੇਸਪੁਨ ਸੀ ਇਸ ਕਰਕੇ ਵੀਰ ਬਣ ਕੇ ਆਓ ਜਾਂ ਹਰਕਤਾਂ ਨਾ ਕਰਿਆ ਕਰੋ ਅਸੀਂ ਸਾਡੇ ਭਰਾਵਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਜਿਵੇਂ ਮਤਲਬ ਇਹ ਸੱਦਾ ਕੋਈ ਹੋਰ ਵੀ ਦਿੰਦਾ ਨਾ ਅਸੀਂ ਜਾਣ ਨੂੰ ਤਿਆਰ ਹਾਂ ਹਾਂ ਕਈ ਵਾਰੀ ਪਤਾ ਕੀ ਹੁੰਦਾ ਭਾਨੇ ਵੀਰੇ ਮੇਰੀ ਗੱਲ ਨੂੰ ਸਮਝਿਓ ਸਾਡੇ 'ਚ ਕਮੀ ਕਿੱਥੇ ਰਹਿ ਗਈ ਸੀ ਇਕੱਠੇ ਨਹੀਂ ਹੋ ਪਾਏ ਕਿਤਾ ਤੁਸੀਂ ਮੰਨਦੇ ਹੋ ਨਾ ਕੌਮ ਇਕੱਠੀ ਨਹੀਂ ਹੋ ਪਾਈ ਸਾਡੀਆਂ ਐਨਜੀਓ ਇਕੱਠੀਆਂ ਨਹੀਂ ਹੋ ਪਾਈਆਂ ਇੱਕ ਇੱਕ ਧਾਰਾ ਸਾਡਾ ਇਕੱਠਾ ਨਹੀਂ ਹੋ ਪਾਇਆ ਜੇ ਸਾਨੂੰ ਕੋਈ ਹੋਰ ਸੂਝਵਾਨ ਕੋਈ ਸਿਆਣੇ ਬੰਦੇ ਸੱਦਾ ਦਿੰਦੇ ਨੇ ਤਾਂ ਅਸੀਂ ਉੱਥੇ ਪਹੁੰਚਣ ਨੂੰ ਤਿਆਰ ਹਾਂ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਆ ਕੇ ਮਿਲੋ ਆਪਾਂ ਕਹਿੰਦੇ ਵੀ ਜੇ ਸਾਰੇ ਰਲ ਮਿਲ ਕੇ ਆਪਣਾ ਪੰਜਾਬ ਦਾ ਮਸਲਾ ਸੋਲਵ ਹੋ ਜਾਵੇ ਗੱ